ਮੇਰਾ ਨਾਮ ਸੁਖਵੰਤ ਸਿੰਘ ਜੀ, ਪਿੰਡ ਭੰਗੇਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਹਾਂਜੀ, ਅਸੀਂ ਤੁਹਾਨੂੰ ਤਕਰੀਬਨ 3 3.5 ਸਾਲ ਪਹਿਲਾਂ, 3.5 ਸਾਲ ਪਹਿਲਾਂ ਬੋਡੀ ਸਰਵਿਸ ਪੈਕ ਦਿੱਤਾ ਸੀ, ਪੰਜ ਜੂਸ ਬੋਡੀ ਸਰਵਿਸ ਪੈਕ। ਤਾਂ ਉਹ ਵਰਤਣ ਤੋਂ ਪਹਿਲਾਂ ਤੁਹਾਡੇ ਕੀ ਕੀ ਸਮੱਸਿਆ ਸੀਗੀਆਂ?
ਹਾਂਜੀ ਹਾਂਜੀ। ਉਦੋਂ ਪਹਿਲਾਂ ਸਰ ਮੈਨੂੰ ਬਲੱਡ ਤੇ ਸ਼ੂਗਰ ਨਾਲ ਅਟੈਕ ਹੋਇਆ ਸੀਗਾ ਜੀ, ਤੇ ਅਟੈਕ ਜਦੋਂ ਹੋਇਆ ਸੀਗਾ ਤੇ ਉਹ ਖੱਬੀ ਅੱਖ ਤੇ ਹੋਇਆ ਸੀਗਾ ਜੀ, ਜਿਹਦੇ ਵਿੱਚੋਂ ਮੇਰੀ ਨਿਗਾਹ ਖਤਮ ਹੋ ਗਈ ਸੀਗੀ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ। ਤੇ ਉਦੋਂ ਬਾਅਦ ਵਿੱਚ ਬੋਡੀ ਸਰਵਿਸ ਪੈਕ ਵਰਤਣ ਦੇ ਨਾਲ ਵੀ 2.5-3 ਸਾਲਾਂ ਬਾਅਦ ਮੈਂ ਨਿਗਾਹ ਚੈੱਕ ਕਰਾਈ ਹੈ ਤੇ ਹੁਣ ਮੇਰਾ ਟੈਸਟ ਸਹੀ ਆਇਆ ਜੀ।
ਤੁਹਾਨੂੰ ਡਾਕਟਰ ਕੀ ਕਹਿੰਦੇ ਸੀ? ਇਹ ਡਾਕਟਰਾਂ ਨੇ ਜਵਾਬ ਦਿੱਤਾ ਸੀ, ਤੁਸੀਂ ਕਹਿੰਦੇ ਹੋ ਅੱਖ ਤੇ ਅਟੈਕ ਆਇਆ ਸੀ, ਕੀ ਕਹਿ ਰਹੇ ਸੀਗੇ?
ਉਹਨਾਂ ਨੇ ਤਾਂ ਡਾਕਟਰਾਂ ਨੇ ਕਿਹਾ ਸੀਗਾ ਜੀ ਇਹਦੇ ਵਿੱਚ 15-15 ਹਜ਼ਾਰ ਦੇ ਟੀਕੇ ਲੱਗਣਗੇ ਜੀ, ਚਾਰ ਟੀਕੇ ਲੱਗਣਗੇ ਤੇ ਪਰ ਗਰੰਟੀ ਹੈ ਨਹੀਂ ਕੋਈ ਜੀ।
ਗਰੰਟੀ ਹੈ ਨਹੀਂ?
ਹਾਂਜੀ।
ਤੇ ਉਸ ਕਰਕੇ ਫਿਰ ਤੁਸੀਂ ਨੇ ਸਰਵਿਸ ਪੈਕ ਵਰਤਿਆ?
ਹਾਂਜੀ ਹਾਂਜੀ।
ਤੇ ਅੱਜ ਤੁਸੀਂ ਮਤਲਬ ਕਿਵੇਂ ਹੋ? ਅੱਜ ਕੀ ਗੱਲਬਾਤ ਹੈ ਤੁਹਾਡੇ ਸਰੀਰ ਦੀ, ਕੀ ਪੋਜੀਸ਼ਨ ਹੈ ਤੁਹਾਡੀ?
ਅੱਜ ਮੇਰਾ ਸਰੀਰ ਬਿਲਕੁਲ ਸਹੀ ਆ ਜੀ, ਬਲੱਡ ਸ਼ੂਗਰ ਤੋਂ ਵੀ ਮੈਂ ਰਹਿਤ ਆ ਜੀ ਤੇ ਕੰਮਕਾਰ ਵਧੀਆ ਕਰਦਾ ਜੀ ਤੇ ਬਾਕੀ ਟੈਸਟ ਵੀ ਸਹੀ ਆਏ ਆ ਜੀ।
ਤੇ ਟੈਸਟਾਂ ਦੇ ਵਿੱਚ ਕੀ ਆਇਆ? ਟੈਸਟ ਕਿਵੇਂ ਆਏ ਆ ਤੁਹਾਡੇ?
ਟੈਸਟ ਸਰ ਜੀ ਪਹਿਲਾਂ 30% ਨਿਗਾਹ ਸੀ ਤੇ ਹੁਣ 70 ਤੋਂ 80% ਜਿਹੜਾ ਅਟੈਕ ਸੀ ਉਹ ਸਹੀ ਹੋ ਗਿਆ ਜੀ।
ਠੀਕ ਹੈ, ਹੁਣ ਤੁਸੀਂ ਕਹਿੰਦੇ ਟੈਸਟ ਵੀ ਕਰਾਏ ਆ, ਟੈਸਟ ਕਰਾਏ, ਉਹਦੇ ਵਿੱਚ ਕੀ ਰਿਪੋਰਟ ਆਈ?
ਰਿਪੋਰਟ ਸਹੀ ਆਈ ਆ ਜੀ।
ਰਿਪੋਰਟ ਸਹੀ ਆਈ ਹੈ?
ਹਾਂਜੀ ਹਾਂਜੀ, ਕੋਈ ਐਨਕ ਨਹੀਂ ਲੱਗੀ ਜੀ।
ਕੋਈ ਐਨਕ ਨਹੀਂ। ਪਹਿਲਾਂ 30% ਨਿਗਾਹ ਸੀਗੀ ਤੇ ਹੁਣ ਤਕਰੀਬਨ 70 ਤੋਂ 80% ਨਿਗਾਹ ਤੁਹਾਡੀ ਆ ਗਈ ਹੈ।
70 ਤੋਂ 75 ਤੇ ਚਲੀ ਗਈ। ਸਹੀ ਆ ਜੀ। ਹਾਂਜੀ, ਸਹੀ ਆ ਜੀ।
ਤਾਂ ਹੁਣ ਭੈਣ ਭਰਾ ਬਹੁਤ ਆਪਣੇ ਦੇਖਦੇ ਆ ਵੀਡੀਓ ਸੋਸ਼ਲ ਮੀਡੀਆ ਤੇ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਬੋਡੀ ਸਰਵਿਸ ਪੈਕ ਬਾਰੇ ਪੰਜ?
ਹਾਂਜੀ। ਉਹਨਾਂ ਨੂੰ ਅਸੀਂ ਤਾਂ ਸਲਾਹ ਇਹੀ ਦੇਣਾ ਚਾਹੁੰਦੇ ਆ ਜੀ, ਮਤਲਬ ਕਿ ਜੇ ਕੋਈ ਸਹੀ ਆ ਤੇ ਉਹਨੂੰ ਵੀ ਇਹ ਸਰਵਿਸ ਪੈਕ ਵਰਤਣਾ ਚਾਹੀਦਾ, ਜੇ ਕਿਸੇ ਨੂੰ ਦਿੱਕਤ ਹੈਗੀ ਆ ਤੇ ਉਹਨੂੰ ਵੀ ਇਹ ਜ਼ਰੂਰੀ ਵਰਤ ਲੈਣਾ ਚਾਹੀਦਾ ਜੀ।
ਵੀ ਹਰ ਇੱਕ ਪਰਸਨ ਨੂੰ ਜਿਹੜਾ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ, ਬੋਡੀ ਸਰਵਿਸ ਵਰਤਣਾ ਚਾਹੀਦਾ।
ਹਾਂਜੀ ਹਾਂਜੀ, ਵਰਤਣਾ ਚਾਹੀਦਾ ਜੀ।
ਓਕੇ ਜੀ, ਧੰਨਵਾਦ ਜੀ।